ਇੱਕ ਰਾਊਂਡ ਫਾਇਰ ਕੀਤਾ, ਜਿਹੜਾ ਕਿ ਉਸ ਵਿਅਕਤੀ ਦੇ ਲੱਗਿਆ। ਉਹ ਫਾਇਰ ਲੱਗਣ ਦੇ ਨਾਲ ਉਹ ਜ਼ਮੀਨ ਤੇ ਡਿੱਗਿਆ। ਤੁਰੰਤ ਬਾਅਦ ਹੀ ਉਹਦੇ ਪਿੱਛੋਂ ਇੱਕ ਬਲੈਰੋ ਪਿਕਅਪ ਗੱਡੀ ਆਈ, ਜਿਹਦੇ ਵਿੱਚ ਕੁਝ ਹੋਰ ਵਿਅਕਤੀ ਸਨ। ਉਹਨਾਂ ਨੇ ਆ ਕੇ ਜਿਹੜਾ ਇੰਜਰਡ ਵਿਅਕਤੀ ਸੀ, ਉਹਨੂੰ ਉੱਥੋਂ ਲੈ ਕੇ ਤੁਰੰਤ ਚਲੇ ਗਏ। ਇਹਨਾਂ ਨੂੰ ਰੌਲਾ ਪਾਇਆ, ਗਾਲਾਂ ਵਗੈਰਾ ਕੱਢੀਆਂ। ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਉਹ, ਤਾਂ ਉੱਥੇ ਜਾ ਕੇ ਪਤਾ ਲੱਗਾ ਕਿ ਉਸ ਵਿਅਕਤੀ ਦੀ ਮੌਤ ਹੋ ਗਈ ਸੀ। ਤਾਂ ਵਾਰਦਾਤ ਹੈ, ਜਦੋਂ ਉਹਦਾ ਮੁਲਾਹਜ਼ਾ ਕੀਤਾ ਗਿਆ ਤੇ ਉੱਥੇ ਇੱਕ 12 ਬੋਰ ਦੀ ਗਨ ਰਿਕਵਰ ਹੋਈ ਹੈ, ਜਿਹਦੇ ਵਿੱਚ ਕਿ ਇੱਕ ਰਾਊਂਡ ਚੱਲਿਆ ਹੋਇਆ ਸੀ, ਇੱਕ ਅਣ ਚੱਲਿਆ ਸੀ। ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਉਹਦੇ ਅਗੇਂਸਟ ਕ੍ਰਿਮੀਨਲ ਕੇਸ ਸਪੈਸੀਫਿਕਲੀ ਸਾਹਮਣੇ ਨਹੀਂ ਆਇਆ, ਪਰ ਹਲੇ ਬਹੁਤ ਅਰਲੀ ਹੈਗਾ ਕਮੈਂਟ ਕਰਨਾ, ਕਿਉਂਕਿ ਬੀਤੀ ਰਾਤ ਦੀ ਆਲਮੋਸਟ ਮਿਡਨਾਈਟ ਦੀ ਘਟਨਾ ਹੈ। ਹਲੇ ਸਾਰੀ ਚੀਜ਼ਾਂ ਅਸੀਂ ਵੈਰੀਫਾਈ ਕਰਾਂਗੇ।